ਸੋਰਠਾ। ਘਾਇਲ ਘੂਮਤ ਕੋਟ ਜਾਏ ਪੁਕਾਰੇ ਸੁੰਭ ਪੈ। ਤੜਪਦੇ ਹੋਏ ਕਰੋੜਾਂ ਘਾਇਲਾਂ ਦੈਂਤਾਂ ਨੇ ਜਾ ਕੇ ਸੁੰਭ ਦੈਂਤ ਰਾਜੇ ਅੱਗੇ ਪੁਕਾਰ ਕੀਤੀ। ਮਾਰੇ ਦੇਵੀ ਘੋਟ ਸੁਭਟ ਕਟਕ ਕੇ ਬਿਟਕ ਅਤ। ਕਿ ਦੇਵੀ ਨੇ ਸਾਡੇ ਬਲਵਾਨ ਯੋਧੇ ਅਤੇ ਭਿਆਨਕ ਸੈਨਾ ਦਲ ਮਾਰ ਦਿੱਤੇ ਹਨ। ਦੋਹਰਾ। ਰਾਜ ਗਾਤ ਕੇ ਬਾਤ ਇਹ ਕਹੀ ਜੋ ਤਾਹੀ ਠੌਰ। ਦੈਂਤ ਰਾਜੇ ਨੇ ਉਸੇ ਸਥਾਨ ਤੇ ਮੂੰਹ ਗਾਤ ਤੋਂ ਇਹ ਗੱਲ ਕਹੀ ਕਿ ਮੈਂ ਉਸ ਨੂੰ ਮਾਰਾਂਗਾ। ਮਾਰੋਹ ਜੀਅਤ ਨਾ ਛਾੜਹੁ ਕਹਿਓ ਸਤ ਨਹਿ ਔਰ। ਜਿਉਂਦਾ ਨਹੀਂ ਛੱਡਾਂਗਾ, ਸੱਚ ਕਹਿੰਦਾ ਹਾਂ, ਨਾ ਕਿ ਕੁਝ ਹੋਰ ਕਹਿੰਦਾ ਹਾਂ, ਝੂਠ ਨਹੀਂ ਬੋਲਦਾ। ਤੁੰਡ ਸੁੰਭ ਕੇ ਚੰਡਿਕਾ ਚੜ੍ਹ ਬੋਲੀ ਇਹ ਭਾਏ। ਇਸ ਭਾਵ ਨਾਲ ਚੰਡੀ ਸੁੰਭ ਦੇ ਮੂੰਹ ਵਿੱਚ ਸਥਿਤ ਹੋ ਕੇ ਬੋਲੀ। ਮਾਨੋ ਆਪਣੀ ਮ੍ਰਿਤ ਕੋ ਲੀਨੋ ਅਸੁਰ ਬੁਲਾਏ। ਮਾਨੋ ਦੈਂਤ ਨੇ ਆਪਣੀ ਮੌਤ ਨੂੰ ਖੁਦ ਬੁਲਾਇਆ ਹੋਵੇ। ਸੁੰਭ ਨਿਸੁੰਭ ਸੋ ਦੁਹੂ ਮਿਲ ਬੈਠ ਮੰਤਰ ਤਬ ਕੀਨ। ਤਦ ਸੁੰਭ ਅਤੇ ਨਿਸੁੰਭ ਦੋਹਾਂ ਨੇ ਬੈਠ ਕੇ ਸਲਾਹ ਕੀਤੀ। ਸੈਨਾ ਸਕਲ ਬੁਲਾਏ ਕੈ ਸੁਭਟ ਬੀਰ ਚੁਨ ਲੀਨ। ਅਤੇ ਸਾਰੀ ਸੈਨਾ ਨੂੰ ਬੁਲਾ ਕੇ ਉਸ ਵਿੱਚੋਂ ਸ੍ਰੇਸ਼ਟ ਯੋਧੇ ਚੁਣ ਲਏ। ਰਕਤ ਬੀਜ ਕੋ ਭੇਜੀਐ ਮੰਤਰਨ ਕਹੀ ਵਿਚਾਰ। ਮੰਤਰੀਆਂ ਨੇ ਵਿਚਾਰ ਪੂਰਵਕ ਕਿਹਾ ਕਿ ਇਸ ਕੰਮ ਲਈ ਰਕਤ ਬੀਜ ਨੂੰ ਭੇਜਿਆ ਜਾਏ। ਪਾਥਰ ਜਿਉ ਗਿਰ ਡਾਰ ਕੇ ਚੰਡੈ ਹਨੈ ਹਕਾਰ। ਕਿਉਂਕਿ ਉਹ ਚੰਡੀ ਨੂੰ ਲਲਕਾਰ ਕੇ ਪੱਥਰ ਵਾਂਗ ਪਰਬਤ ਤੋਂ ਹੇਠਾਂ ਸੁੱਟ ਕੇ ਮਾਰ ਦੇਵੇਗਾ। ਸੋਰਠਾ। ਭੇਜੋ ਕੋਊ ਦੂਤ ਗ੍ਰਹਿ ਤੇ ਲੈ ਆਵੇ ਤਾਹੇ ਕੋ। ਰਾਜੇ ਸੁੰਭ ਨੇ ਕਿਹਾ ਕਿ ਕਿਸੇ ਦੂਤ ਸੰਦੇਸ਼ ਵਾਹਕ ਨੂੰ ਭੇਜੋ ਜੋ ਉਸ ਨੂੰ ਘਰੋਂ ਸੱਦ ਲਿਆਵੇ। ਜੀਤਿਓ ਜਿਨ ਪੁਰਹੂਤ ਭੁਜ ਬਲ ਜਾ ਕੇ ਅਮਿਤ ਹੈ। ਜਿਸ ਨੇ ਇੰਦਰ ਪੁਰਹੂਤ ਨੂੰ ਜਿੱਤ ਲਿਆ, ਉਸ ਦੀਆਂ ਭੁਜਾਵਾਂ ਵਿੱਚ ਅਮਿਤ ਸ਼ਕਤੀ ਹੈ। ਦੋਹਰਾ। ਸ਼ਰੋਨਤ ਬਿੰਦ ਪੈ ਦੈਤ ਇਕ ਗਇਓ ਕਰੀ ਅਰਦਾਸ। ਰਕਤ ਬੀਜ ਕੋਲ ਜਾ ਕੇ ਇੱਕ ਦੈਂਤ ਨੇ ਬੇਨਤੀ ਕੀਤੀ ਕਿ ਰਾਜ ਬੁਲਾਵਤ ਸਭਾ ਮੈਂ ਬੇਗ ਚਲੋ ਤੇ ਪਾਸ।
ਰਾਜਾ ਸੁੰਭ ਸਭਾ ਵਿੱਚ ਬੁਲਾਉਂਦਾ ਹੈ, ਤੁਸੀਂ ਜਲਦੀ ਹੀ ਉਸ ਕੋਲ ਚੱਲੋ। ਰਕਤ ਬੀਜ ਨਿਰਪ ਸਿੰਭ ਕੋ ਕੀਨੀ ਆਨ ਪ੍ਰਣਾਮ। ਰਕਤ ਬੀਜ ਨੇ ਰਾਜੇ ਸੁੰਭ ਨੂੰ ਆ ਕੇ ਪ੍ਰਣਾਮ ਕੀਤਾ। ਅਸੁਰ ਸਭਾ ਮਧ ਭਾਉ ਕਰ, ਕਹਿਓ ਕਰੋ ਮਮ ਕਾਮ। ਦੈਂਤਾਂ ਦੀ ਸਭਾ ਵਿੱਚ ਸੱਜੇ ਬੈਠੇ ਰਾਜੇ ਨੇ ਪ੍ਰੇਮ ਪੂਰਵਕ ਕਿਹਾ ਕਿ ਮੇਰਾ ਇਹ ਕੰਮ ਕਰੋ। ਸਵਈਆ ਸ਼੍ਰੋਣਤ ਬਿੰਦ ਕੋ ਸੁੰਭ ਨਿਸੁੰਭ ਬੁਲਾਏ, ਬੈਠਾਏ ਕੈ ਆਦਰ ਕੀਨੋ। ਰਕਤ ਬੀਜ ਨੂੰ ਬੁਲਾ ਕੇ ਸੁੰਭ ਨਿਸੁੰਭ ਨੇ ਆਦਰ ਸਹਿਤ ਬਿਠਾਇਆ। ਦੈ ਸਿਰਤਾਜ ਬੜੇ ਗਜਰਾਜ, ਸੋ ਬਾਜ ਦਏ ਰਿਝਵਾਏ ਕੈ ਲੀਨੋ। ਅਤੇ ਸਿਰ ਉੱਤੇ ਧਾਰਨ ਕਰਨ ਲਈ ਮੁਕਟ, ਵੱਡੇ ਹਾਥੀ ਅਤੇ ਘੋੜੇ ਦਿੱਤੇ, ਜਿਨ੍ਹਾਂ ਨੂੰ ਦੈਂਤ ਨੇ ਪ੍ਰਸੰਨਤਾ ਪੂਰਵਕ ਗ੍ਰਹਿਣ ਕਰ ਲਿਆ। ਪਾਨ ਲੈ ਦੈਤ ਕਹੀ ਇਹ ਚੰਡ ਕੋ, ਰੁੰਡ ਕਰੋ ਅਬ ਮੁੰਡ ਬਿਹਾਨੋ। ਰਾਜੇ ਕੋਲੋਂ ਪਾਨ ਦਾ ਬੀੜਾ ਲੈ ਕੇ ਦੈਂਤ ਰਕਤ ਬੀਜ ਨੇ ਕਿਹਾ ਕਿ ਚੰਡੀ ਦੇ ਧੜ ਨਾਲੋਂ ਹੁਣੇ ਸਿਰ ਵੱਖਰਾ ਕਰ ਦਿੰਦਾ ਹਾਂ। ਐਸੇ ਕਹਿਓ ਤਿਨ ਮੱਧ ਸਭਾ, ਨਿਪ ਰੀਝ ਕੈ ਮੇਘ ਅਡੰਬਰ ਦੀਨੋ। ਜਦੋਂ ਉਸਨੇ ਇਸ ਤਰ੍ਹਾਂ ਸਭਾ ਵਿੱਚ ਕਿਹਾ ਤਾਂ ਰਾਜੇ ਨੇ ਪ੍ਰਸੰਨ ਹੋ ਕੇ ਛਤਰੀ ਵਾਲੀ ਅੰਬਾਰੀ ਮੇਘ ਅਡੰਬਰ ਬਖਸ਼ ਦਿੱਤੀ। ਸ਼੍ਰੋਣਤ ਬਿੰਦ ਕੋ ਸੁੰਭ ਨਿਸੁੰਭ ਕਹਿਓ, ਤੁਮ ਜਾਹੋ ਮਹਾਦਲ ਲੈ ਕੈ। ਸੁੰਭ ਅਤੇ ਨਿਸੁੰਭ ਨੇ ਰਕਤ ਬੀਜ ਨੂੰ ਕਿਹਾ ਕਿ ਤੁਸੀਂ ਬਹੁਤ ਸਾਰੀ ਫੌਜ ਲੈ ਕੇ ਜਾਓ। ਚਾਰ ਕਰੋ ਗਰੂਏ ਗਿਰ ਰਾਜਹਿ, ਚੰਡ ਪਚਾਰ ਹਨੋ ਬਲ ਕੈ ਕੈ। ਅਤੇ ਜਿਸ ਵੱਡੇ ਪਰਬਤ ਉੱਤੇ ਚੰਡੀ ਬੈਠੀ ਹੈ ਉਸ ਨੂੰ ਮਿੱਟੀ ਕਰ ਦਿਓ ਅਤੇ ਬਲ ਪੂਰਵਕ ਚੰਡੀ ਨੂੰ ਲਲਕਾਰ ਕੇ ਮਾਰ ਦਿਓ। ਕਾਨਨ ਮੈਂ ਨਿਪ ਕੀ ਸੁਣੀ ਬਾਤ ਰਿਸਾਤ ਚੱਲਿਓ ਚੜ ਉੱਪਰ ਗੈ ਕੈ। ਕੰਨਾਂ ਨਾਲ ਰਾਜੇ ਸੁੰਭ ਦੀ ਗੱਲ ਸੁਣ ਕੇ ਰਕਤ ਬੀਜ ਗੁੱਸੇ ਨਾਲ ਭਰਿਆ ਹਾਥੀ ਉੱਤੇ ਚੜ੍ਹ ਕੇ ਤੁਰ ਪਿਆ। ਮਾਨੋ ਪ੍ਰਤੱਛ ਹੋਏ ਅੰਤਕ ਦੰਤ ਕੋ, ਲੈ ਕੇ ਚੱਲਿਓ ਰਣ ਹੇਤ ਜੂ ਛੈ ਕੈ। ਮਾਨੋ ਜਮਰਾਜ ਅੰਤਕ ਰੂਪ ਹਾਥੀ ਪ੍ਰਗਟ ਹੋ ਕੇ ਦੈਂਤ ਰਕਤ ਬੀਜ ਨੂੰ ਨਸ਼ਟ ਕਰਨ ਲਈ ਰਣ ਭੂਮੀ ਨੂੰ ਚੱਲਿਆ ਹੋਵੇ। ਬੀਜ ਰਕਤਰ ਸੋ ਬੰਬ ਬਜਾਏ ਕੈ, ਆਗੈ ਕੀਐ ਗਜ ਬਾਜ ਰਥਈਆ। ਰਕਤ ਬੀਜ ਨੇ ਨਗਾਰਾ ਵਜਾ ਕੇ ਹਾਥੀਆਂ, ਘੋੜਿਆਂ ਅਤੇ ਰੱਥਾਂ ਨੂੰ ਅੱਗੇ ਕੀਤਾ। ਏਕ ਤੇ ਏਕ ਮਹਾਬਲ ਦਾਨਵ, ਮੇਰ ਕੋ ਪਾਇਨ ਸਾਥ ਮਥਈਆ।
ਉਹ ਦੈਂਤ ਇੱਕ ਤੋਂ ਇੱਕ ਵੱਧ ਕੇ ਬਲਵਾਨ ਸਨ, ਜੋ ਪੈਰਾਂ ਨਾਲ ਸੁਮੇਰ ਪਰਬਤ ਨੂੰ ਮਿੱਧ ਸਕਦੇ ਸਨ। ਦੇਖ ਤਿਨੇ ਸੁੰਭ ਅੰਗ ਸੋ ਦੀਰਘ ਕਉਚ ਸਜੇ ਕਟ ਬਾਧ ਪਥਈਆ। ਉਹਨਾਂ ਦੇ ਸੋਹਣੇ ਅਤੇ ਵੱਡੇ ਸ਼ਰੀਰਾਂ ਨੂੰ ਵੇਖੋ, ਜਿਨ੍ਹਾਂ ਉੱਤੇ ਕਵਚ ਪਾਏ ਹੋਏ ਹਨ ਅਤੇ ਲੱਕ ਨਾਲ ਭੱਥੇ ਬੰਨੇ ਹੋਏ ਹਨ। ਲੀਨੇ ਕਮਾਨਣ ਬਾਣ ਕਿਰਪਾਨ ਸਮਾਨ ਕੈ ਸਾਥ ਲਏ ਜੋ ਸਥਈਆ। ਅਤੇ ਜਿਨ੍ਹਾਂ ਨੇ ਕਮਾਨਾਂ, ਬਾਣ ਅਤੇ ਕਿਰਪਾਨਾਂ ਆਦਿ ਜੰਗੀ ਸਮਾਨ ਲਿਆ ਹੋਇਆ ਹੈ, ਅਜਿਹੇ ਬਲਵਾਨ ਸਾਥੀਆਂ ਨੂੰ ਉਹ ਨਾਲ ਲੈ ਕੇ ਜਾ ਰਿਹਾ ਹੈ। ਦੋਹਰਾ। ਰਕਤ ਬੀਜ ਦਲ ਸਾਜ ਕੈ ਉਤਰੇ ਤਟ ਗਿਰ ਰਾਜ। ਰਕਤ ਬੀਜ ਨੇ ਫੌਜ ਨੂੰ ਹਰ ਪੱਖੋਂ ਤਿਆਰ ਕਰਕੇ ਸੁਮੇਰ ਪਰਬਤ ਕੋਲ ਜਾ ਕੇ ਡੇਰਾ ਕੀਤਾ। ਸਰਵਨ ਕੋਲਾਹਲ ਸੁਣ ਸਿਵਾ ਕਰਿਓ ਯੁੱਧ ਕੋ ਸਾਜ। ਦੂਜੇ ਪਾਸੇ ਚੰਡੀ ਨੇ ਦੈਂਤਾਂ ਦੀ ਆਮਦ ਦਾ ਰੌਲਾ ਸੁਣ ਕੇ ਯੁੱਧ ਲਈ ਤਿਆਰੀ ਕੀਤੀ। ਸੋਰਠਾ। ਹੋਏ ਸਿੰਘੈ ਅਸਵਾਰ ਗਾਜ ਗਾਜ ਕੈ ਚੰਡਿਕਾ। ਬਿਜਲੀ ਵਾਂਗ ਕੜਕਦੀ ਹੋਈ ਚੰਡੀ ਸ਼ੇਰ ਉੱਤੇ ਸਵਾਰ ਹੋ ਕੇ ਚੱਲੀ ਪਰਵਲ ਅਸ ਧਾਰ ਰਕਤ ਬੀਜ ਕੇ ਬਦ ਨਮਿਤ। ਅਤੇ ਤਲਵਾਰ ਧਾਰਨ ਕਰਕੇ ਰਕਤ ਬੀਜ ਨੂੰ ਮਾਰਨ ਲਈ ਚੱਲ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।